ਉੱਤਰ ਭਾਰਤ ਦੇ ਵਿੱਚ ਸੰਘਣੀ ਧੁੰਦ ਦਾ ਕਹਿਰ ਦਿਨ-ਬਦ ਦਿਨ ਦੇਖਣ ਨੂੰ ਮਿਲ ਰਿਹਾ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਕਿ ਜੇਕਰ ਤੁਹਾਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਬਹੁਤ ਹੀ ਜ਼ਿਆਦਾ ਜ਼ਰੂਰੀ ਕੰਮ ਹੈ ਤਾਂ ਹੀ ਤੁਸੀਂ ਘਰਾਂ ਤੋਂ ਬਾਹਰ ਨਿਕਲੋ ਕਿਉਂਕਿ ਜਿਸ ਤਰੀਕੇ ਦੇ ਨਾਲ ਧੁੰਦ ਤੇ ਕੋਹਰੇ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਧੁੰਦ ਦੇ ਕਰਕੇ ਸੜਕਾਂ ਦੇ ਉੱਤੇ ਵੱਡੇ-ਵੱਡੇ ਹਾਦਸੇ ਵਾਪਰ ਰਹੇ ਨੇ ਤਾਂ 21 ਦਸੰਬਰ ਤੱਕ ਅਜਿਹੇ ਹਾਲਾਤ ਬਣੇ ਰਹਿਣਗੇ ਇਹ ਗੱਲ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕੀਤੀ ਗਈ ਆ ਰੋਡ ਸੇਫਟੀ ਨੂੰ ਲੈ ਕੇ ਸੰਸਥਾਵਾਂ ਦੇ ਲਈ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਕਿ ਰੋਡ ਸੇਫਟੀ ਦੇ ਉੱਤੇ ਕਿਹੋ ਜਿਹੇ ਕੰਮ ਕੀਤੇ ਜਾਣ ਤਾਂ ਜੋ ਰਿਫਲੈਕਟਰ ਦੀ ਮਦਦ ਦੇ ਨਾਲ ਹਾਦਸੇ ਵਾਪਰਨ ਤੋਂ ਬਚ ਸਕਣ ਰਿਫਲੈਕਟਰ ਲਗਾਏ ਜਾਣ ਤੇ ਜਿਹੜੇ ਵਾਹਨ ਚਾਲਕ ਨੇ ਉਹਨਾਂ ਨੂੰ ਵੀ ਅਪੀਲ ਕੀਤੀ ਆ ਕਿ ਫੌਗ ਲਾਈਟਾਂ ਜਗਾ ਕੇ ਰੱਖੋ ਜਿਹੜੀਆਂ ਗੱਡੀਆਂ ਹੁੰਦੀਆਂ ਨੇ ਜਾਂ ਟਰਾਲੀਆਂ ਹੁੰਦੀਆਂ ਨੇ ਉਹਨਾਂ ਦੇ ਪਿੱਛੇ ਰਿਫਲੈਕਟਰ ਲਗਾਓ ਤਾਂ ਜਿਹੜੀਆਂ ਜਗਾੜੂ ਰੇੜੀਆਂ ਹੁੰਦੀਆਂ ਨੇ ਉਹਨਾਂ ਦੇ ਪਿੱਛੇ ਵੀ ਰਿਫਲੈਕਟਰ ਲਗਾਓ ਤਾਂ ਇਸ ਤਰੀਕੇ ਨਾਲ ਧੁੰਦ ਦੇ ਵਿੱਚ ਵੱਡੇ ਹਾਦਸਿਆਂ ਤੋਂ ਬਚਿਆ ਜਾ ਸਕਦਾ ਤਾਂ ਕੀ ਕੁਝ ਕਹਿ ਰਹੇ ਨੇ ਇਸ ਮੌਕੇ ਸ਼ਹਿਰ ਦੇ ਲੋਕ ਕੀ ਕੁਝ ਕਹਿ ਰਹੇ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਮੁਸ਼ਕਿਲਾਂ ਆ ਰਹੀਆਂ ਨੇ ਇੰਜੀਨੀਅਰਿੰਗ ਪਵਨ ਸ਼ਰਮਾ ਕੀ ਕੁਝ ਕਹਿ ਰਹੇ ਨੇ ਸ਼ਹਿਰ ਵਾਸੀ ਜੁਗਿੰਦਰ ਪਾਲ ਢਿੰਗਰਾ ਵਿਸ਼ਾਲ ਕੁਮਾਰ ਕੀ ਕੁਝ ਕਹਿ ਰਹੇ ਨੇ ਕਿਹੋ ਜੀਆਂ ਮੁਸ਼ਕਿਲਾਂ ਆ ਰਹੀਆਂ ਨੇ ਮੌਸਮ ਵਿਭਾਗ ਦੇ ਵੱਲੋਂ ਜੋ ਚੇਤਾਵਨੀ ਦਿੱਤੀ ਆ ਉਸ ਤੋਂ ਬਾਅਦ ਲੋਕਾਂ ਦਾ ਪ੍ਰਤੀਕਰਮ ਕੀ ਆ ਪੂਰੀ ਗੱਲਬਾਤ ਸੁਣਾਉਣੀ ਆ ਜੀਨੇ ਪਵਨ ਸ਼ਰਮਾ ਜੀ ਪਵਨ ਜੀ ਕੀ ਕਹਿਣਾ ਚਾਹੁੰਦੇ ਜਿਹੜਾ ਧੁੰਦ ਦਾ ਕੈਸ਼ ਸ਼ੁਰੂ ਹੋ ਗਿਆ ਦੇਖੋ ਪੂਰੇ ਉੱਤਰ ਭਾਰਤ ਦੇ ਵਿੱਚ ਆਈਐਮਡੀ ਨੇ ਇੱਕ ਵਰਨਿੰਗ ਜਾਰੀ ਕੀਤੀ ਆ ਲੋਕਾਂ ਨੂੰ ਸਿਗਨਲ ਕੀਤਾ ਕਿ ਬਹੁਤ ਵੱਡੀ ਧੁੰਦ ਦੀ ਚਾਦਰ ਨੇ ਆਲੇ ਦੁਆਲੇ ਨੂੰ ਲਪੇਟ ਲਿਆ ਜਿੱਥੇ ਫੌਗ ਵੀ ਆ ਉੱਥੇ ਪੋਲੂਸ਼ਨ ਦੇ ਕਾਰਨ স্মੋਕ ਔਰ ਫੌਗ ਇਕੱਠੀ ਮਿਕਸ ਹੋ ਕੇ ਸਮੋਗ ਬਣ ਗਈ ਆ ਇਹਦੇ ਨਾਲ ਲੋਕਾਂ ਦੀ ਵਿਜ਼ਿਬਿਲਟੀ ਤਕਰੀਬਨ ਜ਼ੀਰੋ ਹੋ ਗਈ ਆ ਸੜਕਾਂ ਦੇ ਉੱਪਰ ਨੈਸ਼ਨਲ ਹਾਈਵੇਜ਼ ਦੇ ਉੱਪਰ ਔਰ ਜਿੱਤੇ ਵੀ ਲੋਕ ਟ੍ਰੈਵਲ ਕਰਦੇ ਆ ਉਹਨਾਂ ਨੂੰ ਬਹੁਤ ਵੱਡੀਆਂ ਦਿੱਕਤਾਂ ਦਾ ਸਾਹਮਣਾ ਪੇਸ਼ ਆ ਔਰ ਤੁਸੀਂ ਦੇਖਿਆ ਕਿ ਭਾਰਤੀ ਮਨਿਸਟਰ ਮਿਸਟਰ ਯੂਨੀਅਨ ਮਨਿਸਟਰ ਮਿਸਟਰ ਨਿਤਿਨ ਗੜਕਰੀ ਨੇ ਇਹ ਪਾਰਲੀਮੈਂਟ ਦੇ ਵਿੱਚ ਡੇਟਾ ਵੀ ਪੇਸ਼ ਕੀਤਾ ਸੀ ਕਿ ਬਹੁਤ ਵੱਡੀ ਤਦਾਦ ਦੇ ਵਿੱਚ ਮੌਤਾਂ ਸੜਕੀ ਹਾਦਸੇ ਦੇ ਵਿੱਚ ਭਾਰਤ ਦੇ ਵਿੱਚ ਹੋ ਰਹੀਆਂ ਕਿਉਂਕਿ ਭਾਰਤ ਅਮਰੀਕਾ ਤੋਂ ਬਾਅਦ ਦੂਸਰਾ ਸਭ ਤੋਂ ਵੱਡਾ ਲਾਰਜੇਸਟ ਰੋਡ ਨੈਟਵਰਕ ਰੱਖਦਾ ਲਗਭਗ ਅਾ 6.4 ਮਿਲੀਅਨ ਕਿਲੋਮੀਟਰਸ ਭਾਰਤ ਦਾ ਰੋਡ ਨੈਟਵਰਕ ਹੈ ਉੱਥੇ ਜਦੋਂ ਉਹਨਾਂ ਦੇ ਨਾਰਦਰਨ ਰੀਜਨਸ ਚ ਹੋਰ ਰੀਜਨਸ ਦੇ ਵਿੱਚ ਇੰਨੀ ਡੈਂਸ স্মੋਗ ਹੁੰਦੀ ਹੈ ਤੇ ਉਹਦੇ ਨਾਲ ਸੜਕੀ ਹਾਦਸਿਆਂ ਦੇ ਵਿੱਚ ਵਾਧਾ ਹੋ ਜਾਂਦਾ ਔਰ ਕਰੀਬ ਪੂਰੇ ਦਿਨ ਦੇ ਵਿੱਚ ਪਰ ਡੇ 485 ਮੌਤਾਂ ਭਾਰਤ ਦੇ ਵਿੱਚ ਸੜਕੀ ਹਾਦਸਿਆਂ ਦੇ ਨਾਲ ਹੀ ਹੁੰਦੀਆਂ ਸੋ ਆਈਐਮਡੀ ਨੇ ਵਾਰਨ ਕਰ ਦਿੱਤਾ ਕਿ ਇੰਨੀ ਜ਼ਿਆਦਾ স্মੋਗ ਕਟੋ-ਕਟ 21 ਦਸੰਬਰ ਤੱਕ ਤਾਂ ਰਹਿਣੀ ਰਹਿਣੀ ਹੈ ਤੇ ਲੋਕ ਟ੍ਰੈਵਲ ਕਰਨ ਲਈ ਲੋਕ ਸਫ਼ਰ ਕਰਨ ਲਈ ਲੋਕ ਆਪਣੇ ਵੀਕਲਸ ਨੂੰ ਚਲਾਉਣ ਲਈ ਕਿਤੇ ਕਿਸੇ ਕੋਲੀਜਨ ਦਾ ਸ਼ਿਕਾਰ ਨਾ ਹੋ ਜਾਣ ਲੋਕ ਆਪਣੇ ਫੋਰਕਾਸਟ ਨੂੰ ਚੈੱਕ ਕਰਕੇ ਰੱਖਣ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਸਾਰੀ ਚੀਜ਼ਾਂ ਨੇ ਮੱਦੇਨਜ਼ਰ ਕਾਰ ਦੀ ਸਾਫ ਸਫਾਈ ਤੋਂ ਲੈ ਕੇ ਉਹਦਾ ਲੋ ਬੀਮ ਲਾਈਟ ਤੱਕ ਉਹਦੇ ਵਾਈਪਰਸ ਤੱਕ ਉਹਦਾ ਡੀਫੋਗਸਟ ਤੱਕ ਸਾਰਿਆਂ ਦਾ ਚੈੱਕ ਅਪ ਕਰਕੇ ਹੀ ਬਾਹਰ ਨਿਕਲਣ ਔਰ ਜੇ ਲੋੜ ਹੈ ਤੇ ਫੇਰ ਹੀ ਨਿਕਲਣ ਤੇ ਅਦਰਵਾਈਜ਼ ਲੋਕ ਆਪਣੀ ਸਪੀਡ ਨੂੰ ਵੀ ਕੰਟਰੋਲ 'ਚ ਰੱਖਣ ਲੋਕ ਡਿਸਟੈਂਸ ਵੀ ਚੰਗਾ ਮੇਨਟੇਨ ਕਰਕੇ ਰੱਖਣ ਰੋਡ ਦੇ ਉੱਪਰ ਜਿਸ ਦੇ ਨਾਲ ਕੋਈ ਸੜਕੀ ਹਾਦਸੇ ਦੇ ਸ਼ਿਕਾਰ ਹੋਣ ਤੋਂ ਬਚਿਆ ਜਾ ਸਕੇ ਔਰ ਇਹ ਸਾਰੀਆਂ ਗੱਲਾਂ ਇਹ ਬੋਰਡ ਇੰਪੋਰਟੈਂਟ ਨੇ ਲੋਕਾਂ ਨੂੰ ਦੱਸਣਾ ਲੋਕਾਂ ਨੂੰ ਜਾਗਰੂਕ ਕਰਨਾ ਤਾਂ ਜੋ ਲੋਕਾਂ ਦੀ ਕੀਮਤੀ ਜਾਨਾਂ ਨਾ ਜਾਣ ਕਿਉਂਕਿ ਭਾਰਤ ਹੀ ਐਸਾ ਦੇਖਿਆ ਜਿੱਥੇ ਸਭ ਤੋਂ ਵੱਧ ਮੌਤਾਂ ਚਾਹੇ ਵਾਰ ਹੋਵੇ ਚਾਹੇ ਕੋਈ ਪੰਡੈਮਿਕ ਕੋਵਿਡ ਵਰਗਾ ਵੀ ਆਇਆ ਹੋਵੇ ਉਹਦੇ ਨਾਲੋਂ ਵੀ ਵੱਧ ਮੌਤਾਂ ਸੜਕੀ ਹਾਦਸਿਆਂ ਦੇ ਕਾਰਨ ਹੋਈਆਂ ਨੇ ਇਸ ਕਰਕੇ ਆਈਐਮਡੀ ਨੇ ਲੋਕਾਂ ਨੂੰ ਚੇਤਾਵਨੀ ਦਿੱਤਾ ਔਰ ਲੋਕਾਂ ਤੱਕ ਇਹ ਮੈਸੇਜ ਆਈਐਮਡੀ ਦਾ ਵੱਧ ਤੋਂ ਵੱਧ ਪਹੁੰਚੇ ਸਾਡਾ ਵੀ ਉਪਰਾਲਾ ਔਰ ਲੋਕ ਆਪਣੀਆਂ ਕੀਮਤੀਆਂ ਜਾਨਾਂ ਬਚਾ ਸਕਣ ਔਰ ਜਿਹੜੇ ਇੰਸਟੀਚਿਊਸ਼ਨਸ ਆ ਐਸਟੈਬਲਿਸ਼ਮੈਂਟਸ ਆ ਵੱਖ-ਵੱਖ ادارے ਆ ਉਹਨਾਂ ਦੀ ਵੀ ਲਾਜ਼ਮ ਜ਼ਿੰਮੇਵਾਰੀ ਬਣਦੀ ਆ ਕਿ ਉਹ ਸਟਰੀਟ ਲਾਈਟਸ ਜਿਹੜੀਆਂ ਉਹ ਚੱਲਦੀਆਂ ਰਹਿਣ ਕੈਟਾਈ ਰਿਫਲੈਕਟਰ ਰੋਡਸ ਦੇ ਉੱਪਰ ਲੱਗੇ ਹੋਣ ਮਾਰਕਿੰਗ ਅੱਛੀਆਂ ਹੋਈਆਂ ਹੋਣ ਜਿੰਨੇ ਵੀ ਡਿਸਪਲੇ ਬੋਰਡਸ ਨੇ ਡਿਜ਼ਾਈਨ ਬੋਰਡਸ ਨੇ ਉਹ ਵੀ ਅੱਛੇ ਤਰ੍ਹਾਂ ਲੱਗੇ ਹੋਣ ਔਰ ਰੇਡੀਅਮ ਜਿਹੜੇ ਮਟੀਰੀਅਲ ਹੁੰਦੇ ਆ ਉਹਨਾਂ ਦਾ ਉਪਯੋਗ ਵੀ ਰੋਡਸ ਦੇ ਉੱਪਰ ਜ਼ਿਆਦਾ ਕੀਤਾ ਜਾਵੇ ਔਰ ਨੈਸ਼ਨਲ ਹਾਈਵੇ ਔਥਾਰਟੀ ਆਫ ਇੰਡੀਆ ਤੋਂ ਲੈ ਕੇ PWD ਵਿਭਾਗ ਔਰ ਜਿੰਨੇ ਵੀ ਇਨਫਰਾਸਟਰਕਚਰ ਡਿਵੈਲਪਿੰਗ ਵਿਭਾਗ ਨੇ ਉਹਨਾਂ ਨੂੰ ਇਸ ਸਮੇਂ ਬਹੁਤ ਜ਼ਿਆਦਾ ਲੋਡ ਆ ਲੋਕਾਂ ਦੀ ਬਾਹ ਫੜਨ ਦੀ ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਇਦਾਂ ਜ਼ਿਆਹ ਨਾ ਹੋਣ ਔਰ ਸੜਕੀ ਹਾਦਸਿਆਂ ਦੀ ਜਿਹੜੀ ਦਰ ਹਰ ਸਾਲ ਵਧਦੀ ਜਾ ਰਹੀ ਹੈ ਉਹਦੇ ਵਿੱਚ ਘਾਟਾ ਅਸੀਂ ਕਰ ਸਕੀਏ ਔਰ ਲੋਕ ਬੜੀ ਸੇਫਟੀ ਦੇ ਨਾਲ ਸੁਰੱਖਿਤਾ ਦੇ ਨਾਲ ਆਪਣੀ ਮੰਜ਼ਲਾਂ ਤੇ ਪਹੁੰਚ ਸਕਣ ਬੱਚੇ ਸਕੂਲ ਦੇ ਵਿੱਚ ਆ ਸਕਣ ਜਿਹੜੇ ਪੈਰੈਂਟਸ ਆ ਉਹ ਕੰਮਕਾਰ ਦੇ ਉੱਤੇ ਜਾ ਸਕਣ ਔਰ ਸੜਕਾਂ ਦੇ ਉੱਤੇ ਕੋਈ ਇਦਾਂ ਦਾ ਟ੍ਰੈਫਿਕ ਕਿਆਸ ਵੀ ਕ੍ਰੀਏਟ ਨਾ ਹੋਵੇ ਜਿਵੇਂ ਕਿ ਨੈਸ਼ਨਲ ਹਾਈਵੇਅ ਐਕਸਪ੍ਰੈਸ ਦੇ ਵਿੱਚ ਸਟੇਟ ਹਾਈਵੇਅ ਦੇ ਵਿੱਚ ਤੁਸੀਂ ਦੇਖਿਆ ਕਿ ਕਾਫਲੇ ਦੇ ਕਾਫਲੇ ਜਦੋਂ ਗੱਡੀਆਂ ਆਪਸ ਵਿੱਚ ਟਕਰਾਉਂਦੀਆਂ ਨੇ ਉਹਦੇ ਵਿੱਚ ਮੌਤਾਂ ਵੀ ਹੁੰਦੀਆਂ ਔਰ ਵਿੱਤੀ ਨੁਕਸਾਨ ਵੀ ਬਹੁਤ ਹੁੰਦਾ ਐਕਸਪ੍ਰੈਸ ਵੇ ਯਮੁਨਾ ਜਿਹੜਾ ਯੂਪੀ ਦੇ ਵਿੱਚ ਆ ਉਹਦੇ ਵਿੱਚ ਵੀ ਵੱਡਾ ਹਾਦਸਾ ਆਇਆ ਮੇਰੇ ਖਿਆਲ ਕਰੀ 50 ਦੇ ਜਿਹੜੇ ਵਹੀਕਲਸ ਆ ਆਪਸ ਕੋਲਾਈਡ ਕਰ ਗਏ ਸੀ ਸੋ ਇਹ ਸਾਰੀਆਂ ਗੱਲਾਂ ਇਸ ਵੈਦਰ ਕਰਕੇ ਹੋ ਰਹੀਆਂ ਇਸ ਕਲਾਈਮੇਟ ਕਰਕੇ ਹੋ ਰਹੀਆਂ ਔਰ ਜਿਹੜਾ ਤੁਸੀਂ ਦੇਖਿਆ ਕਿ ਜਦੋਂ ਇੱਕ 에어 ਦੀ ਮੌਇਸਚਰ ਨੂੰ ਐਬਜ਼ੌਰਬ ਕਰਨ ਦੀ ਕਪੈਸਿਟੀ ਘਟ ਜਾਂਦੀ ਹੈ ਤੇ ਉਹ ਆਲੇ-ਦੁਆਲੇ ਉਹ ਮੌਇਸਚਰ ਕੰਡੈਂਸ ਹੋ ਕੇ ਇੱਕ ਲੇਅਰ ਬਣਾ ਦਿੰਦਾ স্মੋਗ ਔਰ ਫੌਗ ਇਕੱਠੀ ਹੋ ਕੇ স্মੋਗ ਦੀ ਲੇਅਰ ਬਣ ਜਾਂਦੀ ਹੈ ਇਹਦੇ ਨਾਲ ਵਿਜ਼ਿਬਿਲਟੀ ਲਗਭਗ ਜ਼ੀਰੋ ਹੋ ਜਾਂਦੀ ਹੈ ਸੋ ਬਹੁਤ ਸਾਰੇ ਫੈਕਟਰਸ ਆ ਪੋਲੂਸ਼ਨ ਵੀ ਫੈਕਟਰ ਹੈ ਔਰ ਨੈਚੁਰਲ ਕਲਾਈਮੇਟ ਵੀ ਇਹਦਾ ਫੈਕਟਰ ਹੈ ਸਾਨੂੰ ਇਹ ਸਾਰੀਆਂ ਗੱਲਾਂ ਆਪਣੇ ਧਿਆਨ ਦੇ ਵਿੱਚ ਲਿਆ ਕੇ ਫੇਰ ਹੀ ਸੱਪਰਵਲ ਤੁਰਨਾ ਚਾਹੀਦਾ ਔਰ ਆਪਣੀ ਸੇਫਟੀ ਸਿਕਿਉਰਿਟੀ ਦੇ ਮੱਦੇਨਜ਼ਰ ਇਹਨਾਂ ਬੁਨਿਆਦੀ ਗੱਲਾਂ ਦਾ ਖਿਆਲ ਸਭ ਤੋਂ ਪਹਿਲਾਂ ਰੱਖਣਾ ਚਾਹੀਦਾ ਜਗਵਿੰਦਰ ਪਾਲ ਨਿਕਰਾ ਜੀ ਬਈ ਕੀ ਕਹਣਗੇ ਜਿੰਨਾ ਕਹਿ ਚੁੱਕੇ ਹੋਗੇ ਅੱਜ ਸਵੇਰ ਸਵੇਰ ਧੁੰਦ ਦਾ ਜੋ ਘੇਰ ਆਇਆ ਹੈ ਉਹ ਮੌਸਮ ਕੇ ਲਿਏ ਬਹੁਤ ਹੀ ਅੱਛਾ ਹੈ ਜੋ ਨੌਜਵਾਨ ਆਇਆ ਹੈ ਉਹ ਤੋਂ ਇਸ ਧੁੰਦ ਮੇਂ ਬੜੇ ਚੜ੍ਹ ਕਰਕੇ ਇਹ ਬਾਗ ਮੇਂ ਸੈਰ ਕਰਨੇ ਆਤੇ ਹੈ ਕੰਪਨੀ ਬਾਗ ਮੇਂ ਪਰ ਜੋ सीनियर सिटीजन है जिनको थोड़ी सी हार्ट की प्रॉब्लम है या ब्लड प्रेशर की प्रॉब्लम है उन्हें थोड़ा सा डॉक्टर भी अवॉइड करते हैं कि आप मत जाओ पर फिर भी बहुत से लोग इस बाग में मॉर्निंग वाक के लिए आते हैं और इस धुंध की प्रवाह ना करते हुए भी बहुत से लोगों का जो इस यहाँ पे आना अपने शरीर को ठीक रखना अपने जो देखो आप इस जिम में कितने लोग बैठे हैं मेरे पीछे कितने लोग बैठे हैं ये सारे सीनियर सिटीजन है और ये बढ़ चढ़ कर कंपनी बाग में आते हैं और यहाँ अपनी एक्सरसाइज करते हैं करके पूरी रन अपना सैर करके फिर यहाँ चाय का आनंद मान के फिर ये घर जाते हैं उन लोगों को क्या कहना चाहते जो जो जिनका एक्सीडेंट हो जाता है तेज रफ्तार से गाड़ी चलाते हैं उनको तो यही कहना चाहेंगे भी बड़े धीमी रफ्तार से गाड़ी चलाए क्योंकि जिंदगी बड़ी मशहूर है जिंदगी बहुत मुश्किल से मिलती है और उनको ये कहना चाहूंगा भी बड़े धीरे धीरे गाड़ी चलाएं अपना तो ख्याल रखना रखना किसी दूसरी जान का भी ख्याल रखना बहुत जरूरी है ਉਸ ਲਈ ਉਹਨਕੋ ਮੈਂ ਯਹੀ ਐਡਵਾਈਸ ਕਰੂੰਗਾ ਕਿ ਬੜਾ ਧੀਰੇ ਔਰ ਧੀਮੀ ਗਤੀ से गाड़ियां ਚਲਾएं ਮੇਰਾ ਨਾਮ ਵਿਸ਼ਾਲ ਹੈ ਜੀ ਕਿਹਨੇ ਚੰਦਾ ਤੁੰਡਾ ਕਰ ਹਾਂਜੀ ਅੱਜ ਧੁੰਦ ਪਹਿਲਾ ਦਿਨਾਂ ਧੁੰਦ ਦਾ ਤੇ ਅੱਜ ਬਹੁਤ ਜ਼ਿਆਦਾ ਧੁੰਦ ਪਈ ਆ ਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ ਤੇ ਬੜੇ ਆਰਾਮ ਨਾਲ ਆਪਣੇ ਸਕੂਟਰ ਮੋਟਰਸਾਈਕਲ ਚਲਾਉਣੇ ਚਾਹੀਦੇ ਆ ਜੇ ਨਾ ਕੋਈ ਐਕਸੀਡੈਂਟ ਨਾ ਹੋਵੇ ਤੁਹਾਨੂੰ ਕੀ ਕਹਿਣਾ ਚਾਹੀਦਾ ਕੀ ਲਾਈਟਾਂ ਦੇਖੋ ਕੋਈ ਵੀ ਲਾਈਟ ਨਹੀਂ ਜਗਰੀਦੀ ਵੀ ਲਾਈਟਾਂ ਚਲਾਉਣੀਆਂ ਚਾਹੀਦੀਆਂ ਵਾ ਤੇ ਆਮ ਆਮੇ ਵਿਚਾਰ ਰਹੇ ਹਾਂ ਐਕਸੀਡੈਂਟ ਨਾ ਹਾਂ ਐਕਸੀਡੈਂਟ ਨਾ ਹੋ ਸਕੇ ਤੁਸੀਂ ਸੁਣਿਆ ਲੋਕਾਂ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਆ ਤੇ ਨਾਲ ਹੀ ਲੋਕਾਂ ਦੇ ਵੱਲੋਂ ਹੋਰ ਲੋਕਾਂ ਨੂੰ ਵੀ ਅਪੀਲ ਕੀਤੀ ਆ ਕਿਉਂਕਿ ਆਪਣੀ ਸੁਰੱਖਿਆ ਤੁਹਾਡੀ ਖੁਦੀ ਸੁਰੱਖਿਆ ਆ ਤੁਸੀਂ ਆਪਣੇ ਆਪ ਦਾ ਬਚਾਅ ਕਰੋਗੇ ਤਾਂ ਜੋ ਦੂਜਿਆਂ ਦਾ ਬਚਾਅ ਵੀ ਹੋ ਸਕੇ ਜੇਕਰ ਧੁੰਦ ਜ਼ਿਆਦਾ ਆ ਤਾਂ ਤੁਸੀਂ ਗੱਡੀ ਦੀ ਰਫ਼ਤਾਰ ਜ਼ਰੂਰ ਘੱਟ ਰੱਖੋ ਫੌਗ ਲਾਈਟਾਂ ਜਗਾ ਕੇ ਰੱਖੋ ਪਾਰਕਿੰਗ ਲਾਈਟਾਂ ਵੀ ਜਗਾ ਕੇ ਤੁਸੀਂ ਗੱਡੀ ਚਲਾ ਸਕਦੇ ਹੋ ਤਾਂ ਚਤਾਵਨੀ ਦਿੱਤੀ ਆ ਮੌਸਮ ਵਿਭਾਗ ਦੇ ਵੱਲੋਂ ਵੀ 21 ਦਸੰਬਰ ਤੱਕ ਅਜਿਹੇ ਹਾਲਾਤ ਬਣੇ ਰਹਿਣਗੇ ਜੇਕਰ ਬਹੁਤ ਜ਼ਿਆਦਾ ਜ਼ਰੂਰੀ ਕੰਮ ਆ ਤਾਈਓ ਘਰਾਂ ਤੋਂ ਬਾਹਰ ਨਿਕਲੋ ਨਹੀਂ ਤਾਂ ਬਾਹਰ ਨਿਕਲਤੋਂ ਗੁਰੇਜ਼ ਹੀ ਕਰਿਓ